ਹਾਂਜੀ ਸਟੂਡੈਂਟਸ, ਗੁਰਮਤਿ ਕਾਵਿ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਗੱਲ ਕਰਾਂਗੇ ਪੱਟੀ ਰਾਗ ਆਸਾ ਗੁਰੂ ਨਾਨਕ ਦਾ ਆਰੰਭ ਸੱਸਾ ਨਾਲ ਸ਼ੁਰੂ ਹੁੰਦਾ ਹੈ। ਸਿੱਧ ਗੋਸ਼ਟੀ ਬਾਣੀ ਗੁਰੂ ਨਾਨਕ ਦੀ ਗੋਰਖਨਾਥ ਦੇ ਚੇਲਿਆਂ ਨਾਲ ਅਚਲ ਬਟਾਲੇ ਹੋਈ ਗੋਸ਼ਟੀ ਦਾ ਸਾਰ ਹੈ। ਇਹ ਬਾਣੀ ਰਾਗ ਰਾਮਕਲੀ ਵਿੱਚ ਹੈ। ਇਸ ਦੀਆਂ ਕੁੱਲ ਤਿਹੱਤਰ ਪੌੜੀਆਂ ਹਨ। ਬੋਲੀ ਸਾਧ ਭਾਸ਼ਾ ਹੈ ਤੇ ਸ਼ੈਲੀ ਪ੍ਰਸ਼ਨੋੱਤਰੀ ਹੈ। ਪਹਿਰੇ, ਥਿਤੀ, ਦਿਨ ਰੈਣ, ਸਤਵਾਰਾ, ਰੁੱਤੀ, ਬਾਰਾਮਾਹ ਸਭ ਲੋਕ ਕਾਵਿ ਰੂਪ ਹਨ, ਜਿਨ੍ਹਾਂ ਦਾ ਸੰਬੰਧ ਸਮੇਂ ਨਾਲ ਹੋਣ ਕਰਕੇ ਕਾਲ ਕਾਵਿ ਦਾ ਨਾਂ ਵੀ ਪ੍ਰਚਲਿਤ ਹੈ। ਥਿਤੀ ਗੁਰੂ ਨਾਨਕ ਦੇਵ ਜੀ ਦੀ ਥਿਤੀ ਬਿਲਾਵਲ ਰਾਗ ਵਿੱਚ ਹੈ। ਇਸ ਵਿੱਚ ਮੂਲ ਮੰਤਰ ਦੀ ਵਿਆਖਿਆ ਹੈ। ਗੁਰੂ ਨਾਨਕ ਦੇਵ ਜੀ ਨੇ ਉੱਨੀ, ਅਮਰਦਾਸ ਜੀ ਨੇ ਸਤਾਰਾਂ, ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ ਜੀ ਨੇ ਤੀਹ ਰਾਗਾਂ ਵਿੱਚ ਬਾਣੀ ਰਚੀ ਹੈ। ਆਸਾ ਦੀ ਵਾਰ ਗੁਰੂ ਨਾਨਕ ਦੇਵ ਦੀਆਂ ਚੌਵੀ ਪੌੜੀਆਂ ਹਨ ਅਤੇ ਹਰ ਪੌੜੀ ਪੰਜ ਤੁਕਾਂ ਦੀ ਹੈ। ਇਸ ਵਿੱਚ ਇਸ ਵਾਰ ਵਿੱਚ ਅਠਾਸੀ ਸ਼ਲੋਕ ਗੁਰੂ ਨਾਨਕ ਤੇ ਪੰਦਰਾਂ ਸ਼ਲੋਕ ਗੁਰੂ ਅੰਗਦ ਦੇਵ ਜੀ ਦੇ ਹਨ। ਇਸ ਵਾਰ ਨੂੰ ਟੁੰਡੇ ਆਸੇ ਟੁੰਡੇ ਅਸਰਾਜੇ ਦੀ ਧੁਨੀ ਦੇ ਗਾਉਣ ਦਾ ਸੰਕੇਤ ਹੈ। ਆਰਤੀ ਧਨਾਸਰੀ ਰਾਗ ਵਿੱਚ ਹੈ। ਜਪਜੀ ਸਾਹਿਬ ਦਾ ਅੰਤਿਮ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਗੁਰੂ ਅੰਗਦ ਦੇਵ ਜੀ ਦਾ ਮੰਨਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਪਹਿਲਾਂ ਕਬੀਰ ਭਗਤ ਦੀ ਬਾਣੀ ਸੰਕਲਿਤ ਹੋਈ। ਕਬੀਰ ਜੀ ਦੇ ਦੋ ਸੌ ਤਰਤਾਲੀ ਸ਼ਲੋਕ, ਪੰਤਾਲੀ ਪਦਾਂ ਦੀ ਬਾਵਨ ਅੱਖਰੀ, ਸੋਲਾਂ ਪਦਾਂ ਦੀ ਥਿਤੀ ਆਦਿ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਭਗਤ ਰਵਿਦਾਸ ਜੀ ਦੇ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਛੱਤੀ ਬਾਣੀਕਾਰਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਵਿੱਚ ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟਾਂ ਤੇ ਚਾਰ ਗੁਰੂ ਘਰ ਨਾਲ ਸੰਬੰਧਿਤ ਹਨ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਾਰ ਤੱਤ ਜਪਜੀ ਸਾਹਿਬ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਸੋਲਾਂ ਸੌ ਚਾਰ ਵਿੱਚ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਸੰਪਾਦਨਾ ਦਾ ਇਹ ਕਾਰਜ ਰਾਮਸਰ ਅੰਮ੍ਰਿਤਸਰ ਵਿਖੇ ਸੰਪੂਰਨ ਹੋਇਆ ਸੀ। ਇਸ ਗ੍ਰੰਥ ਦੇ ਕੁੱਲ ਚੌਦਾਂ ਸੌ ਤੀਹ ਪੰਨੇ ਹਨ। ਗੁਰੂ ਨਾਨਕ ਦੇਵ ਜੀ ਦੀ ਬਾਵਰ ਬਾਣੀ ਵਿੱਚ ਇਤਿਹਾਸਿਕ ਤੱਤ ਮਿਲਦੇ ਹਨ। ਗੁਰੂ ਨਾਨਕ ਦੇਵ ਜੀ ਨੇ ਆਸਾ, ਮਾਝ, ਮੱਲਾਰ ਤਿੰਨ ਰਾਗਾਂ ਵਿੱਚ ਤਿੰਨ ਵਾਰਾਂ ਰਚੀਆਂ। ਗੁਰੂ ਅਮਰਦਾਸ ਜੀ ਨੇ ਰਾਮਕਲੀ, ਗੁਜਰੀ, ਮਾਰੂ ਤੇ ਸੂਹੀ ਚਾਰ ਰਾਗਾਂ ਵਿੱਚ ਚਾਰ ਵਾਰਾਂ ਰਚੀਆਂ।
ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਦਾ ਆਰੰਭ ਕੀਤਾ, ਸਤੀ ਪ੍ਰਥਾ ਦਾ ਵਿਰੋਧ ਕੀਤਾ। ਗੁਰੂ ਰਾਮਦਾਸ ਜੀ ਦੀਆਂ ਅੱਠ ਵਾਰਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਗੁਰੂ ਅਰਜਨ ਦੇਵ ਜੀ ਦੀਆਂ ਛੇ ਵਾਰਾਂ ਦਰਜ ਹਨ। ਲਾਵਾਂ ਵਾਲੇ ਸ਼ਬਦ ਦੀ ਰਚਨਾ ਗੁਰੂ ਰਾਮਦਾਸ ਜੀ ਨੇ ਸੂਹੀ ਰਾਗ ਵਿੱਚ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਜੀ ਦੀ ਹੈ। ਉਹਨਾਂ ਨੇ ਬਾਈ ਸੌ ਸੋਲਾਂ ਸ਼ਬਦ ਇਸ ਗ੍ਰੰਥ ਵਿੱਚ ਦਰਜ ਕੀਤੇ ਹਨ। ਸਹਸਕ੍ਰਿਤੀ ਬਾਣੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਭਾਸ਼ਾਈ ਪ੍ਰਯੋਗ ਕੀਤੇ ਹਨ। ਆਦਿ ਗ੍ਰੰਥ ਵਿੱਚ ਗਿਆਰਾਂ ਭੱਟਾਂ ਦੇ ਕੁੱਲ ਇੱਕ ਸੌ ਤੇਈ ਸਵਈਏ ਅੰਕਿਤ ਹਨ, ਜਿਨ੍ਹਾਂ ਵਿੱਚ ਕਲਸਹਾਰ ਦੇ ਚੁਰੰਜਾ, ਜਾਲਪ ਦੇ ਪੰਜ, ਕੀਰਤ ਦੇ ਅੱਠ, ਭਿਖਾ ਦੇ ਦੋ, ਸੱਲ ਦੇ ਤਿੰਨ, ਭੱਲ ਦੇ ਇੱਕ, ਨਲ ਦੇ ਸੋਲਾਂ, ਗਯੰਦ ਦੇ ਤੇਰਾਂ, ਮਥੁਰਾ ਦੇ ਚੌਦਾਂ, ਬੱਲ ਦੇ ਪੰਜ ਤੇ ਹਰੀਵੰਸ਼ ਦੇ ਦੋ ਸਵਈਏ ਸ਼ਾਮਿਲ ਹਨ। ਗੁਰੂ ਨਾਨਕ ਦੇਵ ਜੀ ਦੀਆਂ ਤਿੰਨ ਵਾਰਾਂ, ਉਹਨਾਂ ਦੇ ਰਾਗ ਪੌੜੀਆਂ ਦੀ ਗਿਣਤੀ ਇਸ ਪ੍ਰਕਾਰ ਆ। ਮਾਝ ਦੀ ਵਾਰ ਦੀਆਂ ਸਤਾਈ ਪੌੜੀਆਂ ਤੇ ਤਰੇਹਠ ਸ਼ਲੋਕ ਗੁਰੂ ਨਾਨਕ ਦੇ ਛਿਆਲੀ, ਗੁਰੂ ਅੰਗਦ ਦੇਵ ਦੇ ਬਾਰਾਂ, ਗੁਰੂ ਅਮਰਦਾਸ ਦੇ ਤਿੰਨ ਤੇ ਗੁਰੂ ਰਾਮਦਾਸ ਜੀ ਦੇ ਦੋ ਸ਼ਲੋਕ। ਆਸਾ ਦੀ ਵਾਰ ਦੀਆਂ ਚੌਵੀ ਪੌੜੀਆਂ ਤੇ ਉਣਾਹਠ ਸ਼ਲੋਕ ਗੁਰੂ ਨਾਨਕ ਦੇ ਚੁਤਾਲੀ, ਗੁਰੂ ਅੰਗਦ ਦੇ ਪੰਦਰਾਂ। ਟੁੰਡੇ ਆਸੇ ਟੁੰਡੇ ਅਸਰਾਜੇ ਦੀ ਧੁਨੀ ਦੇ ਗਾਉਣ ਦਾ ਸੰਕੇਤ ਆਦਿ ਗ੍ਰੰਥ ਦੇ ਪੰਨਾ ਚਾਰ ਸੌ ਬਾਹਠ ਤੇ ਅੰਕਿਤ ਹੈ। ਮਲਾਰ ਦੀ ਵਾਰ ਦੀਆਂ ਅਠਾਈ ਪੌੜੀਆਂ, ਅਠਵੰਜਾ ਸ਼ਲੋਕ ਗੁਰੂ ਨਾਨਕ ਦੇ ਚੌਵੀ, ਗੁਰੂ ਅੰਗਦ ਦੇ ਪੰਜ, ਗੁਰੂ ਅਮਰਦਾਸ ਦੇ ਸਤਾਈ ਤੇ ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ। ਰਾਣੇ ਕੈਲਾਸ਼ ਤਥਾ ਮਾਲਦੇਵ ਦੀ ਧੁਨੀ ਤੇ ਗਾਉਣ ਦਾ ਸੰਕੇਤ ਆਦਿ ਗ੍ਰੰਥ ਦੇ ਪੰਨੇ ਦੋ ਸੌ ਅਠੱਤਰ ਤੇ ਅੰਕਿਤ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਪੰਕਤੀ ਗੁਰੂ ਰਾਮਦਾਸ ਰਚਿਤ ਹੈ ਤੇ ਪੰਨਾ ਨੰਬਰ ਦੋ ਸੌ ਸੌਰੀ ਨੌ ਸੌ ਬਿਆਸੀ ਤੇ ਅੰਕਿਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਦੋ ਬਾਰਾਂਮਾਹ ਹਨ। ਪਹਿਲਾ ਗੁਰੂ ਨਾਨਕ ਦੇਵ ਜੀ ਦਾ, ਜੋ ਕਿ ਤੁਖਾਰੀ ਰਾਗ ਵਿੱਚ ਸਤਾਰਾਂ ਪੌੜੀਆਂ ਦਾ ਤੇ ਆਦਿ ਗ੍ਰੰਥ ਵਿੱਚ ਪੰਨਾ ਨੰਬਰ ਗਿਆਰਾਂ ਸੌ ਇੱਕ ਤੋਂ ਗਿਆਰਾਂ ਸੌ ਸੱਤ ਤੇ ਅੰਕਿਤ ਹੈ। ਦੂਜਾ ਬਾਰਾਂਮਾਹ ਗੁਰੂ ਅਰਜਨ ਦੇਵ ਜੀ ਦਾ, ਜੋ ਕਿ ਮਾਝ ਰਾਗ ਵਿੱਚ ਚੌਦਾਂ ਪੌੜੀਆਂ ਦਾ ਤੇ ਆਦਿ ਗ੍ਰੰਥ ਵਿੱਚ ਪੰਨਾ ਨੰਬਰ ਇੱਕ ਸੌ ਤੇਤੀ ਤੋਂ ਇੱਕ ਸੌ ਛੱਤੀ ਤੱਕ ਅੰਕਿਤ ਹੈ। ਸੰਗਰਾਂਦ ਵੇਲੇ ਇਸੇ ਬਾਰਾਂ ਮਾਹ ਨੂੰ ਉਚਾਰਿਆ ਜਾਂਦਾ ਹੈ।
ਬੀਬੀ ਭਾਨੀ ਸਾਰੇ ਜਾਣਦੇ ਹਾਂ ਅਸੀਂ। ਬੀਬੀ ਭਾਨੀ ਬਾਰੇ ਤੁਸੀਂ ਕਾਫੀ ਪੜ੍ਹਿਆ ਹੋਊਗਾ ਲੈਸਨ। ਗੁਰੂ ਅਮਰਦਾਸ ਜੀ ਦੀ ਪੁੱਤਰੀ, ਗੁਰੂ ਰਾਮਦਾਸ ਜੀ ਦੀ ਪਤਨੀ ਤੇ ਗੁਰੂ ਅਰਜਨ ਦੇਵ ਜੀ ਦੀ ਮਾਤਾ ਜੀ ਸੀ। ਬੀਬੀ ਭਾਨੀ ਨੂੰ ਗੁਰੂ ਪੁੱਤਰੀ, ਗੁਰੂ ਪਤਨੀ ਤੇ ਗੁਰੂ ਮਾਤਾ ਹੋਣ ਦਾ ਮਾਣ ਹਾਸਲ ਹੈ। ਗੁਰੂ ਰਾਮਦਾਸ ਜੀ ਦੇ ਕੁੱਲ ਛੇ ਸੌ ਉਣਾਸੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹਨ। ਗੁਰੂ ਅਮਰਦਾਸ ਜੀ ਦੇ ਕੁੱਲ ਨੌ ਸੌ ਸੱਤ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਆਦਿ ਗ੍ਰੰਥ ਦੀ ਬਾਣੀ ਦਾ ਘੇਰਾ ਬਾਰਾਂ ਤਿੰਨ ਬਾਰ੍ਹਵੀਂ ਤੇਰ੍ਹਵੀਂ ਸਦੀ ਤੋਂ ਸਤਾਰ੍ਹਵੀਂ ਸਦੀ, ਲਗਭਗ ਪੰਜ ਸੌ ਸਾਲ ਤੱਕ ਦਾ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਸੋਲਾਂ ਸੌ ਨੌ ਈਸਵੀ ਵਿੱਚ ਅਕਾਲ ਤਖਤ ਅੰਮ੍ਰਿਤਸਰ ਦੀ ਉਸਾਰੀ ਕਰਵਾਈ ਸੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸਤਰਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਹਨ। ਦੇ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸਤਰਾਂ ਚੰਡੀ ਚਰਿੱਤਰ ਰਚਿਤ ਗੁਰੂ ਗੋਬਿੰਦ ਸਿੰਘ ਜੀ ਦੀਆਂ ਤੇ ਸਵਈਆ ਛੰਦ ਵਿੱਚ ਹਨ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਭਾਈ ਗੁਰਦਾਸ ਨੂੰ ਪੰਜਾਬੀ ਦਾ ਸੈਂਟ ਪਾਲ ਕਿਹਾ ਹੈ। ਭਾਈ ਗੁਰਦਾਸ ਦੀਆਂ ਪਹਿਲੀ, ਦਸਵੀਂ ਤੇ ਗਿਆਰ੍ਹਵੀਂ ਵਾਰ ਇਤਿਹਾਸਕ ਦ੍ਰਿਸ਼ਟੀ ਤੋਂ ਮਹੱਤਵਪੂਰਨ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਬਾਈ ਵਾਰਾਂ ਵਿੱਚ ਨੌ ਅਜਿਹੀਆਂ ਵਾਰਾਂ ਹਨ ਜਿਨ੍ਹਾਂ ਨੂੰ ਪਹਿਲਾਂ ਪ੍ਰਚਲਿਤ ਨੌ ਲੋਕ ਵਾਰਾਂ ਦੀਆਂ ਧੁਨਾਂ ਤੇ ਗਾਉਣ ਦਾ ਉਪਦੇਸ਼ ਹੈ। ਇਹਨਾਂ ਵਾ ਇਹ ਵਾਰਾਂ ਇਸ ਪ੍ਰਕਾਰ ਨੇ। ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ, ਮਲਕ ਮਰੀਦ ਤਥਾ ਚੰਦਰਹੜਾ ਸੋਹੀਆ ਦੀ ਧੁਨੀ, ਆਦਿ ਗ੍ਰੰਥ ਪੰਨਾ ਇੱਕ ਸੌ ਉਨਤਾਲੀ ਤੇ ਅੰਕਿਤ। ਗੌੜੀ ਦੀ ਵਾਰ ਮਹੱਲਾ ਪੰਜਵਾਂ, ਰਾਏ ਕਮਾਲ ਮੌਜ ਦੀ ਧੁਨੀ, ਆਦਿ ਗ੍ਰੰਥ ਪੰਨਾ ਨੰਬਰ ਤਿੰਨ ਸੌ ਅਠਾਰਾਂ ਤੇ ਅੰਕਿਤ। ਆਸਾ ਦੀ ਵਾਰ ਮਹੱਲਾ ਪਹਿਲਾ, ਟੁੰਡੇ ਅਸਰਾਜੇ ਕੀ ਧੁਨੀ, ਆਦਿ ਗ੍ਰੰਥ ਪੰਨਾ ਨੰਬਰ ਚਾਰ ਸੌ ਬਾਹਠ। ਗੁਜਰੀ ਦੀ ਵਾਰ ਮਹੱਲਾ ਤੀਜਾ, ਸਿਕੰਦਰ ਇਬਰਾਹਿਮ ਦੀ ਧੁਨੀ, ਆਦਿ ਗ੍ਰੰਥ ਪੰਨਾ ਨੰਬਰ ਚਾਰ ਸੌ ਅਠਵੰਜਾ। ਬੜਹੰਸ ਦੀ ਵਾਰ ਮਹੱਲਾ ਚੌਥਾ, ਲੱਲਾ ਬਹਿਲੀਮਾ ਦੀ ਧੁਨੀ, ਆਦਿ ਗ੍ਰੰਥ ਪੰਨਾ ਨੰਬਰ ਚਾਰ ਸੌ ਪਚਾਸੀ ਤੇ ਅੰਕਿਤ। ਰਾਮਕਲੀ ਦੀ ਵਾਰ ਮਹੱਲਾ ਤੀਜਾ, ਯੋਧੇ ਵੀਰੇ ਪੂਰਬਾਣੀ ਦੀ ਧੁਨੀ, ਆਦਿ ਗ੍ਰੰਥ ਪੰਨਾ ਨੰਬਰ ਅੱਠ ਸੌ ਸੰਤਾਲੀ ਤੇ ਅੰਕਿਤ। ਸਾਰੰਗ ਦੀ ਵਾਰ ਮਹੱਲਾ ਚੌਥਾ, ਰਾਏ ਮਹਿਮੇ ਹਸਨੇ ਦੀ ਧੁਨੀ, ਆਦਿ ਗ੍ਰੰਥ ਬਾਰਾਂ ਸੌ ਸੈਂਤੀ ਆਦਿ ਗ੍ਰੰਥ ਪੰਨਾ ਬਾਰਾਂ ਸੌ ਸੈਂਤੀ ਤੇ ਅੰਕਿਤ। ਮਲਾਰ ਦੀ ਵਾਰ ਮਹੱਲਾ ਪਹਿਲਾ, ਰਾਣੇ ਕੈਲਾਸ਼ ਤਥਾ ਮਾਲਦੇਵ ਦੀ ਧੁਨੀ, ਆਦਿ ਗ੍ਰੰਥ ਪੰਨਾ ਨੰਬਰ ਦੋ ਸੌ ਅਠੱਤਰ। ਕਾਨੜੇ ਦੀ ਵਾਰ ਮਹੱਲਾ ਚੌਥਾ, ਮੂਸੇ ਦੀ ਵਾਰ ਧੁਨੀ, ਆਦਿ ਗ੍ਰੰਥ ਪੰਨਾ ਨੰਬਰ ਤੇਰਾਂ ਸੌ ਅਠਾਰਾਂ ਤੇ ਅੰਕਿਤ ਹੈ। ਪ੍ਰੋਫੈਸਰ ਪਿਆਰੇ ਸਿੰਘ ਭੋਗਲ ਭਗਤਾਂ ਦੀ ਬਾਣੀ ਨੂੰ ਪੰਜਾਬੀ ਦੀਆਂ ਰਚਨਾਵਾਂ ਵਿੱਚ ਨਹੀਂ ਮੰਨਦਾ।
ਆਦਿ ਗ੍ਰੰਥ ਦੇ ਅੰਤ ਉੱਤੇ ਦਿੱਤੇ ਹੋਏ ਪ੍ਰਸ਼ਿਸ਼ਟ ਦਾ ਸਿਰਲੇਖ ਕੀ ਹੈ? ਰਾਗਮਾਲਾ। ਰੇ ਮਨ ਐਸੀ ਹਰੀ ਸਿਉ ਪ੍ਰੀਤ ਕਰ ਜੈਸੀ ਜਲ ਕਮਲੇਹੀ। ਇਹ ਸਤਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ ਤੇ ਸਿੱਧ ਗੋਸ਼ਟੀ ਬਾਣੀ ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਵਿਸ਼ਵਕੋਸ਼ ਦਾ ਕਰਤਾ ਹੈ ਰਤਨ ਸਿੰਘ ਜੱਗੀ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਵਿਰਹਿ ਜਾਲੀ। ਇਹ ਗੁਰਬਾਣੀ ਸਤਰਾਂ ਬਾਬਾ ਫਰੀਦ ਜੀ ਦੀਆਂ ਹਨ, ਜਿਹੜੀਆਂ ਕਿ ਸੂਹੀ ਰਾਗ ਵਿੱਚ ਅੰਕਿਤ ਹਨ ਤੇ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ ਸੱਤ ਸੌ ਚੁਰਾਨਵੇਂ ਉੱਤੇ ਦਰਜ ਹਨ। ਇਹਨਾਂ ਸਤਰਾਂ ਵਿੱਚ ਪ੍ਰੌੜੋਕਤੀ ਅਲੰਕਾਰ ਵਰਤਿਆ ਗਿਆ ਹੈ। ਗੁਰਮਤਿ ਰਹੱਸਵਾਦ ਵਧੇਰੇ ਨਜ਼ਦੀਕ ਹੈ ਪੂਰਬੀ ਚਿੰਤਨ ਪ੍ਰਣਾਲੀ ਦੇ। ਡਾਕਟਰ ਦੀਵਾਨ ਸਿੰਘ ਨੇ ਗੁਰੂ ਨਾਨਕ ਦੇ ਰਹੱਸਵਾਦ ਨੂੰ ਆਖਿਆ ਹੈ ਗੂੜ੍ਹ ਰਹੱਸਵਾਦ। ਸਾਰਾ ਬ੍ਰਹਿਮੰਡ ਪ੍ਰਮਾਤਮਾ ਦਾ ਅਸੀਮ ਫੈਲਾਅ ਹੈ, ਇਹ ਵਿਚਾਰ ਹੈ ਕਬੀਰ ਦਾ। ਅਕਾਲ ਤਖਤ ਦੀ ਸਥਾਪਨਾ ਗੁਰੂ ਹਰਗੋਬਿੰਦ ਸਿੰਘ ਨੇ ਨੌ ਜੁਲਾਈ ਸੋਲਾਂ ਸੌ ਨੌ ਈਸਵੀ ਨੂੰ ਕੀਤੀ ਸੀ। ਚਰਿੱਤਰੋਪਾਖਿਆਨ ਰਚਨਾ ਕਿਸ ਧਰਮ ਗ੍ਰੰਥ ਵਿੱਚ ਸ਼ਾਮਿਲ ਹੈ? ਦਸਮ ਗ੍ਰੰਥ ਵਿੱਚ। ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਰਵਿਦਾਸ ਜੀ ਦੇ ਸੋਲਾਂ ਰਾਗਾਂ ਵਿੱਚ ਚਾਲੀ ਸ਼ਬਦ ਦਰਜ ਹਨ। ਅੱਗੇ ਅਸੀਂ ਗੱਲ ਕਰਾਂਗੇ ਗੁਰਮਤਿ ਕਾਵਿ ਦਾ ਰਾਜਨੀਤਿਕ ਪੱਖ ਦੀ। ਗੁਰਮਤਿ ਕਾਵਿ ਨੇ ਆਪਣੇ ਸਮੇਂ ਦੀ ਨਿਘਾਰ ਵੱਲ ਜਾ ਰਹੀ ਰਾਜਨੀਤੀ ਉੱਪਰ ਟਿੱਪਣੀ ਕਰਦਿਆਂ ਕਲਯੁਗ ਨੂੰ ਛੁਰੀ ਤੇ ਰਾਜਿਆਂ ਨੂੰ ਕਸਾਈ ਦੇ ਤੁਲ ਦੱਸਿਆ ਹੈ। ਗੁਰੂ ਨਾਨਕ ਨੇ ਬਾਬਰ ਬਾਣੀ ਵਿੱਚ ਬਾਬਰ ਦੇ ਹਮਲੇ ਦਾ ਉਲੇਖ ਕੀਤਾ ਹੈ। ਬਾਬਰ ਦੇ ਹਮਲੇ ਦੇ ਸਮੇਂ ਭਾਰਤੀ ਰਾਜੇ ਐਸ਼ ਪ੍ਰਸਤੀ ਵਿੱਚ ਡੁੱਬੇ ਹੋਏ ਸਨ, ਜਿਹੜੇ ਆਪ ਤਾਂ ਮਰੇ ਹੀ, ਹੀਰਿਆਂ ਵਰਗੇ ਭਾਰਤ ਦੀ ਦੁਰਦਸ਼ਾ ਦਾ ਕਾਰਨ ਵੀ ਬਣੇ। ਗੁਰਬਾਣੀ ਦੱਸਦੀ ਹੈ, ਰਤਨ ਵਿਗਾੜ ਵਿਗੋਏ ਕੁਤੀ, ਮੁਈਆ ਸਾਰ ਨਾ ਕਾਈ। ਇਸੇ ਅਵਸਥਾ ਦੀ ਪ੍ਰੌੜਤਾ ਕਰਦਿਆਂ ਭਾਈ ਗੁਰਦਾਸ ਜੀ ਨੇ ਵੀ ਕਿਹਾ ਹੈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਗੁਰਮਤਿ ਕਾਵਿ ਨੇ ਸਭ ਨੂੰ ਨਿਆਂ, ਸਭ ਨੂੰ ਅਧਿਕਾਰ, ਸਭ ਨੂੰ ਸੁਤੰਤਰਤਾ, ਸਭ ਨੂੰ ਸਮਾਨਤਾ, ਸਭ ਨੂੰ ਸਵੈ ਵਿਕਾਸ ਤੇ ਸਮਾਨ ਅਵਸਰ ਦੇ ਸੰਕਲਪ ਨੂੰ ਉਭਾਰਿਆ ਹੈ। ਗੁਰਮਤਿ ਕਾਵਿ ਨੇ ਇੱਕ ਆਦਰਸ਼ਕ ਕਾਵਿ ਨੇ ਇੱਕ ਆਦਰਸ਼ਕ ਸਟੇਟ ਦਾ ਖਾਕਾ ਉਲੀਕਿਆ ਹੈ, ਜਿਸ ਵਿੱਚ ਪੰਚ ਪ੍ਰਵਾਨ, ਪੰਚ ਪ੍ਰਧਾਨ ਨੂੰ ਸਾਕਾਰ ਕਰਨ ਦੀ ਲੋੜ ਹੈ। ਗੁਰੂ ਨਾਨਕ ਦੇਵ ਜੀ ਨੇ ਪੰਜ ਆਤਮਿਕ ਮੰਡਲਾਂ ਦਾ ਜ਼ਿਕਰ ਕਰਦਿਆਂ ਇਹਨਾਂ ਨੂੰ ਪੰਜ ਖੰਡਾਂ ਵਿੱਚ ਵੰਡਿਆ ਏ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ। Okay, thanks.